ਈ ਨਮਤੋ ਆ ਜੀ ਮੇਰਾ ਦਰਸ਼ਨ ਸਿੰਘ ਆ ਜੀ ਜਿਹੜੇ ਹਰਮਿੰਦਰ ਸਿੰਘ ਸ਼ਹੀਦ ਹੋਏ ਨੇ ਕਸ਼ਮੀਰ ਦੇ ਵਿੱਚ ਇਹ ਮੇਰਾ ਭਤੀਜਾ ਸੀਗਾ ਜੀ 26 ਸਾਲ ਦੀ ਉਮਰ ਸੀਗੀ ਤੇ ਚਾਰ ਪੰਜ ਦਿਨ ਦੇ ਘਰੇ ਹੋਏ ਸੀਗੇ ਕੱਲ ਵੀ ਤਿੰਨ ਚਾਰ ਵਾਰੀ ਇਹਨੇ ਵੀਡੀਓ ਕਾਲ ਕਰਕੇ ਦਿਖਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਰਾਤ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਗ੍ਰੇਡ ਮਾਰ ਕੇ ਇਹ ਤਿੰਨ ਚਾਰ ਇੱਕ ਦਾ ਦੋਸਤ ਸੀਗਾ ਮਾਨੂਪੁਰ ਦਾ ਉਹ ਸ਼ਹੀਦ ਹੋਇਆ ਨਾਲ ਕੋਈ ਹੋਰ ਆਪਦਾ ਚਾਰ ਜਾਣੇ ਸ਼ਹੀਦ ਹੋਏ ਨੇ ਤਿੰਨ ਚਾਰ ਜਾਣੇ ਜਿੰਨਾਂ ਕਿ ਮੈਨੂੰ ਪਤਾ ਤੇ ਸਾਨੂੰ ਤਾਂ ਸਵੇਰੇ ਫੋਨ ਆਇਆ 7:00 ਵਜੇ 7:30 ਵਜੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਸੀ ਕਿ ਬੱਚਾ ਸ਼ਹੀਦ ਹੋ ਗਿਆ ਤੁਹਾਡਾ ਫਿਰ ਦੁੱਖ ਵਾਲੀ ਗੱਲ ਇਹ ਆ ਕਿ ਯਾਰ 5 ਦਿਨ ਤੋਂ ਪਿੱਛੇ ਤੋਂ ਘਰੇ ਹੋਏ ਨੇ ਬੱਚੇ ਅੱਜ ਅਸੀਂ ਨਵੇਂ ਚੁੱਕ ਦੀਆਂ ਗੱਲਾਂ ਕਰਦੇ ਆਂ ਬੜੀਆਂ ਤਕਨੀਕਾਂ ਦੀਆਂ ਗੱਲਾਂ ਕਰਦੇ ਆਂ ਅਸੀਂ ਐਂ ਪਾਕਿਸਤਾਨ ਦੇ ਗੋਡੀਆਂ ਲਵਾਤੀਆਂ ਸੀ ਆਹ ਕਰਤਾ ਉਹ ਕਰਤਾ ਸਾਸੀਂ 10-20 ਮਿਲਟੈਂਟ ਆਉਂਦੇ ਨੇ ਇਸ ਤੋਂ ਜ਼ਿਆਦਾ ਗਿਣਤੀ ਨੇ ਪਰ ਉਹ ਸਾਡੇ ਫੌਜ ਦੇ ਜਵਾਨਾਂ ਨੂੰ ਇੰਤਾ ਸ਼ਹੀਦ ਕਰ ਦਿੰਦੇ ਨੇ ਹਰ ਰੋਜ਼ ਅਰਥੀਆਂ ਉੱਠਦੀਆਂ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨ ਹਰ ਰੋਜ਼ ਸ਼ਹੀਦ ਹੋ ਰਹੇ ਨੇ ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿਸ ਤਕਨੀਕ ਦੇ ਨਾਲ ਇਹ ਮਿਲਟੈਂਸਾਂ ਦਾ ਮੁਕਾਬਲਾ ਕਰ ਰਹੇ ਨੇ ਕਿਹੜੀ ਤਕਨੀਕ ਹੈ ਇਹਨਾਂ ਦੇ ਕੋਲੇ ਤਾਂ ਦੇਖਿਆ ਹਰਦ ਕੋ ਡਰੋਨ ਦੀ ਤਕਨੀਕ ਆ ਗਈ ਕਦੇ ਕੋਸ਼ ਆ ਗਿਆ ਕਰੇ ਕੋਸ਼ ਆ ਗਿਆ ਐਦਾਂ ਨੌਜਵਾਨਾਂ ਨੂੰ ਘੇਰ ਘੇਰ ਕੇ 5 10 10 ਬੰਦੇ ਉਹਨਾਂ ਦੇ ਮਿਲਟੈਂਟਾਂ ਦੇ ਫੌਜ ਦਾ ਸਾਡੇ ਅੱਜ ਫੌਜ ਸਾਡੀ ਇਹਨਾਂ ਨੇ ਇੰਨੇ ਹੱਥ ਬੰਨਤੇ ਕਿ ਇੱਕ 10 ਜਾਂ 15 ਮਿਲਟੈਂਟਾਂ ਦਾ ਨਹੀਂ ਮੁਕਾਬਲਾ ਕਰ ਸਕਦੀ ਸਾਡੀ ਫੌਜ ਪਰ ਮਿਲਟੈਂਟ ਸਾਡੇ ਬੱਚਿਆਂ ਨੂੰ ਅੱਜ ਫੌਜੀਆ ਨੂੰ ਘੇਰ ਘੇਰ ਕੇ ਮਾਰਦੇ ਨੇ ਘੇਰ ਘੇਰ ਕੇ ਸ਼ਹੀਦ ਕਰਦੇ ਨੇ ਉਹਨਾਂ ਨੂੰ ਸਾਡੇ ਬੱਚਿਆਂ ਨੂੰ ਹੈ ਤਾਂ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਕਿਉਂ ਨਹੀਂ ਇਹਨਾਂ ਨੂੰ ਗਵਰਨਮੈਂਟ ਨੂੰ ਸਾਡੇ ਫੌਜੀਆ ਨੂੰ ਖੁੱਲੀ ਸ਼ੂਟ ਦੇ ਰਿਹਾ ਇਹ ਆਪਣੀਆਂ ਬੋਟਾਂ ਦੀ ਖਾਤਰ ਆਪਣੇ ਰਾਜਨੀਤੀ ਦੀ ਖਾਤਰ ਸਾਡੇ ਲੋਕਾਂ ਦੇ ਬੱਚੇ ਸ਼ਹੀਦ ਹੋ ਰਹੇ ਨੇ ਇੱਕ ਇੱਕ ਕਮਾਊ ਬੱਚਾ ਸੀਗਾ ਪਿਤਾ ਇਹਦਾ ਮੈਂਟਲੀ ਅਪਸੈਟ ਆ ਹੋਰ ਕੋਈ ਕਮਾਈ ਦੇ ਵਿੱਚ ਸਾਧਨ ਹੈ ਨਹੀਂਗਾ ਕੁਆਰਾ ਬੱਚਾ ਸੀਗਾ 26 ਸਾਲ ਦੀ ਇਹਦੀ ਉਮਰ ਸੀਗੀ ਠੀਕ ਆ ਨਾਲ ਤਾਂ ਜਿਹੜਾ ਬੱਚਾ ਸ਼ਹੀਦ ਹੋਇਆ ਇਹਦੇ ਹੀ ਦੋਸਤ ਸੀਗਾ ਉਹਦਾ 6 ਮਹੀਨੇ ਪਹਿਲਾਂ ਹੀ ਮੈਰਿਜ ਹੋਇਆ ਹੈ ਮੈਂ ਤਾਂ ਇਹ ਬੇਨਤੀ ਕਰਾਂਗਾ ਚਲੋ ਇੱਕ ਮਸਾ ਨੂੰ ਫਕਰ ਵੀ ਸਾਡਾ ਬੱਚਾ ਦੇਸ਼ ਦੇ ਲਈ ਸ਼ਹੀਦ ਹੋਇਆ ਸਾਡੀਆਂ ਪਿਛਲੀਆਂ ਤਿੰਨ ਪੀੜੀਆਂ ਫੌਜ ਦੇ ਵਿੱਚ ਇਸੇ ਸਿਖਰ ਫੋਰਸ ਖਲਾਈ ਦੇ ਵਿੱਚ ਰੇਗੂਮੈਂਟ ਵਿੱਚ ਮੇਰਾ ਤਾਇਆ ਨਗੇਂਦਰ ਸਿੰਘ ਜੀ ਸੂਬੇਦਾਰ ਰਟਾਇਰ ਹੋਏ ਸੀ ਮੇਰਾ ਭਰਾ ਉਹ ਹੌਲਦਾਰ ਰਟਾਇਰ ਹੋਇਆ ਹੁਣ ਇਹ ਵੀ ਹੌਲਦਾਰ ਸੀਗਾ ਇਹਦੀ ਦੋ ਤਿੰਨ ਸਾਲ ਦੀ ਸਰਵਿਸ ਰਹਿ ਗਈ ਸੀ ਪਰ ਸਰਕਾਰਾਂ ਕੀ ਕਰ ਰਹੀਆਂ ਨੇ ਸਰਕਾਰਾਂ ਆਪਣੀ ਫੌਜ ਦੇ ਲਈ ਕੀ ਕਰ ਰਹੀਆਂ ਆਪਣੇ ਜਵਾਨ ਦੇ ਫੌਜ ਜਵਾਨਾਂ ਦੇ ਲਈ ਕੀ ਕਰ ਰਹੀਆਂ ਕਿਹੜੀ ਤਕਨੀਕ ਹੈ ਕਿ ਇਹਨਾਂ ਕੋਲ ਇੰਨੀ ਘਟੀਆ ਤਕਨੀਕ ਇੰਡੀਆ ਦੀ ਹੋ ਗਈ ਅੱਜ ਤੱਕ ਜਿਹੜੇ 5-10 ਮਿਲਟੈਂਟ ਪਰ ਲੁਕੇ ਬੈਠ ਨੇ ਪਹਾੜਾਂ ਤੇ ਉਹਨਾਂ ਦੇ ਮੁਕਾਬਲੇ ਲਈ ਸਾਡੇ ਫੌਜ ਦੇ ਜਵਾਨ ਮਰਵਾਏ ਜਾ ਰਹੇ ਨੇ ਸ਼ਹੀਦ ਕਰਾਈ ਜਾ ਰਹੇ ਨੇ ਵਰਤਾਰਾ ਭਾਰਤੀ ਕਦੋਂ ਹੋਏ ਸੀਗੇ ਮੰਨੂ ਪੂਰੀ ਡੇਟ ਦਾ ਤਾਂ ਪਤਾ ਨਹੀਂ ਜੀ ਇਹ ਬੱਚਾ ਪਲੱਸ 2 ਕਰਕੇ ਪਹਿਲੀ ਵਾਰੇ ਭਾਰਤੀ ਦੇਖਣ ਗਿਆ ਸੀ ਮਿਹਨਤੀ ਦੀ ਬਹੁਤ ਸੀਗੀ ਬਹੁਤ ਗਰੀਬ ਪਰਿਵਾਰ ਚੋਂ ਸੀਗਾ 17 17.5 ਸਾਲ ਦੀ ਉਮਰ ਦੀ 17.5 ਸਾਲ ਦੀ ਉਮਰ 'ਚ ਭਾਰਤੀ ਹੋ ਗਿਆ ਸੀਗਾ ਹੁਣ ਇਹਦੀ 2 ਸਾਲ ਰਹਿੰਦੇ ਸੀਗੇ ਇਹਨੇ ਸਾਨੂੰ ਜਵਾਰਤੀ ਹੈ 18ਵਾਂ ਸਾਲ ਕਿੰਨਾ ਲੱਗਿਆ ਰਹੇ ਇਹਨੇ ਬਹੁਤ ਮਿਹਨਤ ਕੀਤੀ ਉਹਨੇ ਦਿਹਾੜੀਆਂ ਕੀਤੀ ਹਾਂਜੀ ਇਹ ਬੱਚਾ 9ਵੀਂ ਤੋਂ ਰਾਤ ਨੂੰ ਡਿਊਟੀ ਕਰਦਾ ਸੀਗਾ ਦਿਹਾੜੀਆਂ ਕਰਦਾ ਸੀ ਤੇ ਦਿਨ ਚ ਸਕੂਲ ਜਾ ਕੇ ਪੜ੍ਹਾਈ ਕਰਦਾ ਸੀਗਾ ਫੋਲਡ ਸਟੋਰ ਦੇ ਵਿੱਚ ਵੀ ਇਹ ਬੱਚਾ 6-7 ਸਾਲ 9ਵੀਂ ਤੋਂ ਲੈ ਕੇ 12ਵੀਂ ਤੱਕ ਇਹ ਬੱਚਾ ਕਰਦਾ ਰਿਹਾ ਰਾਤ ਦੀ ਡਿਊਟੀ ਦਿਨ ਦੇ ਵਿੱਚ ਪੜ੍ਹਾਈ ਰਾਤ ਦੀ ਡਿਊਟੀ ਦਿਨ ਦੇ ਵਿੱਚ ਬੜੀ ਸਖਤ ਮਿਹਨਤ ਕੀਤੀ ਇੱਥੇ ਨੇ ਗਰਾਊਂਡ ਦੇ ਵਿੱਚ ਆਪਣੇ ਮਗਰ ਲੱਕਰੋ ਟਾਇਰ ਬੰਨ ਬੰਨ ਕੇ ਭੱਜ ਭੱਜ ਕੇ ਇੰਨੀ ਜ਼ਿਆਦਾ ਨੇ ਸਰੀਰ ਆਪਣਾ ਬਣਾਇਆ ਸੀ ਪਹਿਲੀ ਵਾਰ ਚ ਬੱਚਾ ਜਾਂਦੀ ਸਾਰੇ ਸਿਲੈਕਟ ਹੋ ਗਿਆ ਸੀਗਾ ਠੀਕ ਹੈ ਬੜੀ ਡਿਊਟੀ ਇਮਾਨਦਾਰ ਨੇ ਡਿਊਟੀ ਕੀਤੀ ਉਹਦੇ ਗੁਰੂ ਘਰ ਦਾ ਗ੍ਰੰਥੀ ਸੀਗਾ ਇਹ ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾਉਂਦਾ ਸੀਗਾ ਇੱਕ ਬੈਸ਼ ਨੂੰ ਬੱਚਾ ਸੀਗਾ ਕੋਈ ਖਾਂਦਾ ਪੀਂਦਾ ਨਹੀਂ ਸੀਗਾ ਬਿਲਕੁਲ ਨਹੀਂ ਠੀਕ ਹੈ ਇੱਕ ਤਕੜਾ ਸ਼ੂਟਰ ਵੀ ਸੀਗਾ ਫੌਜ ਦੇ ਵਿੱਚ ਫੌਜ ਦੇ ਵਿੱਚ ਬਹੁਤ ਤਕੜਾ ਨਿਸ਼ਾਨੇਬਾਜ਼ ਸੀਗਾ ਜੀ ਇਹ ਆਰਆਰ ਦੇ ਵਿੱਚ ਜਿੱਥੇ ਸ਼ਹੀਦ ਹੋਇਆ ਇਹਨੇ ਆਪਣੀ ਕਹਿ ਕੇ ਡਿਊਟੀ ਲਵਾਈ ਸੀਗੀ 6 ਮਹੀਨੇ ਪਹਿਲਾਂ ਹੀ ਹੈਂ ਪਿਛੇ 6 ਮਹੀਨੇ ਪਹਿਲਾਂ ਇਹ ਆਪਣੀ ਮਰਜ਼ੀ ਦੇ ਨਾਲ ਇਸ ਜਿਹੜਾ ਨਾਲ ਦੇ ਦੋਸਤ ਆ ਦੋਨਾਂ ਰਹਿ ਕਰਕੇ ਚਲੋ ਕਹਿੰਦਾ ਵੀ ਯਾਰ ਕੁਛ ਮਾੜਾ ਮੋਟਾ ਮੇਰਾ ਜਿਹੜੀ ਮਾਲੀ ਹਾਲਤ ਸਹੀ ਹੋ ਜੂ ਮੇਰਾ ਕਰਜ਼ਾ-ਕੁਰਜ਼ਾ ਲੈ ਜੂਗਾ ਕੋਈ ਕਿਨੇ ਆਪਣੇ ਭਰਾ ਨੂੰ ਪੈਸੇ ਫੜ ਕੇ ਬਾਹਰ ਭੇਜਿਆ ਸੀ ਲੋਨ-ਲੋਨ ਲੈ ਕੇ ਬਾਹਰ ਭੇਜਿਆ ਸੀਗਾ ਕਹਿੰਦਾ ਯਾਰ ਮੇਰਾ ਕੋਈ ਕਰਜ਼ਾ ਲੈ ਜੂਗਾ ਚਲੋ ਉੱਥੇ ਲਾ ਕੇ ਆਉਨੇ ਆ ਸਾਲ 6 ਮਹੀਨੇ ਸਰਵਿਸ ਕਰਕੇ ਆਉਨੇ ਆ ਆਪਣਾ ਕਹਿ ਕੇ ਨੇ ਨੰਬਰ ਪਵਾਇਆ ਉਹਨਾਂ ਤਾਂ ਚਾਹੀਦੇ ਸੀ ਵੀ ਐਡਾ ਟਾਪ ਦਾ ਸ਼ੂਟਰ ਹੋਵੇ ਇਹ ਤਾਂ ਪਹਿਲਾਂ ਨੰਬਰ ਆਇਆ ਹੋਵੇ ਤੇ ਮਿਲਟਰੀ ਦੇ ਵਿੱਚ ਸਾਡੇ ਅਕੇ ਆਵੇ ਠੀਕ ਹੈ ਨੇ ਜਿਸ ਤਰ੍ਹਾਂ ਕਹਿ ਰਹੇ ਵੀ ਅੱਜ ਇਹਨੇ ਦੋਨਾਂ ਨੇ ਥੱਲੇ ਡਿਊਟੀ ਖਤਮ ਕਰਕੇ ਥੱਲੇ ਵੀ ਆਉਣਾ ਕਿਹਾ ਕੀ ਗੱਲਬਾਤ ਹਾਂਜੀ ਅੱਜ ਦਾ ਦਿਨ ਇਹਦਾ ਇਹਨੇ ਕਿਹਾ ਸੀ ਵੀ ਸਵੇਰੇ ਮੇਰੀ ਡਿਊਟੀ ਖਤਮ ਹੋ ਜਾਣੀ ਉਸ ਤੋਂ ਬਾਅਦ ਡਿਊਟੀ ਖਤਮ ਹੋ ਕੇ ਥੱਲੇ ਆ ਕੇ ਇਹਨੇ ਛੁੱਟੀ ਆ ਜਣਾ ਸੀਗਾ ਛੁੱਟੀ ਜਿਹੜੀ ਬੱਚੇ ਦੀ 2 ਮਹੀਨੇ ਦੀ ਮਨਜ਼ੂਰ ਹੋਈ ਹੋਈ ਸੀਗੀ ਆ ਕੇ ਇਹਨੇ ਆਪਣੇ ਮਕਾਨ ਦਾ ਕੰਮ ਪਾਉਣਾ ਸੀਗਾ ਸੁਪਨੇ ਸੀਗੇ ਵੀ ਮੈਂ ਕੋਠੀ ਪਾ ਕੇ ਵਿਆਹ ਕਰਾਉਂਗਾ ਤੇ ਇਹ ਮੈਂ ਕਹਿੰਦਾ ਸੀ ਬੇਟਾ ਚਲ ਵਿਆਹ ਕਰ ਲੈ ਕੋਈ ਤੇਰੀ ਪੈਸੇ ਟਕੇ ਦੀ ਲੋੜ ਆ ਮਾਲੀ ਹਾਲਤ ਤੇਰੀ ਮੈਂ ਸਾਰਾ ਲਾਉਂਗਾ ਕਹਿੰਦਾ ਨਹੀਂ ਬੀਬੀ ਡੈਡੀ ਮੈਂ ਤਾਂ ਛੁੱਟੀ ਆ ਕੇ ਆਪਣੀ ਕੋਠੀ ਪਾ ਕੇ ਮੈਂ ਵਧੀਆ ਗੱਡੀ ਲੈ ਕੇ ਮੈਂ ਫੇਰ ਮੈਰਿਜ ਕਰਾਉਣੀ ਆ ਮੈਂ ਇੰਨਾ ਮਾੜੇ ਹਾਲਾਤਾਂ ਦੇ ਵਿੱਚ ਮੈਂ ਆਪਣਾ ਵਿਆਹ ਨਹੀਂ ਕਰਾਉਣਾ ਹੈ ਚਾਹੇ ਮੈਂ 2 ਸਾਲ ਲੇਟੇ ਕਰਾਵਾਂ ਮੈਂ ਆਪਣਾ ਵਧੀਆ ਪੈਰਾ ਦੇ ਖੜ ਕੇ ਯਾਰ ਮੇਰਾ ਭਰਾ ਵੀ ਮੇਰਾ ਪਰਿਵਾਰ ਸਾਰਾ ਸਟੈਂਡ ਹੋ ਗਿਆ ਮੈਂ ਫੇਰ ਮੈਰਿਜ ਕਰਾਉਂਗਾ ਚਾਹੇ ਮਰ ਰਿਟਾਇਰਮੈਂਟ ਤੋਂ ਬਾਅਦ ਮੈਰਿਜ ਕਰਾਵਾਂ ਵੀ ਮੈਂ ਬਾਅਦ ਵਿੱਚ ਜਦੋਂ ਬੜਾ ਸੈੱਟ ਹੋ ਕੇ ਮੈਰਿਜ ਕਰਵਾਉਂਗਾ ਤਾਂ ਕਿਹਨਾਂ ਪਰਿਵਾਰ ਤੋਂ ਕੌਣ-ਕੌਣ ਨੇ ਬੈਕਗ੍ਰਾਉਂਡ ਕੇਸ ਸਾਡੇ ਬੈਕਗ੍ਰਾਉਂਡ 'ਇੱਕ ਮਾਤਾ ਹੀ ਆ ਜੀ ਪਿਤਾ ਜਿਹੜਾ ਇਹਨਾਂ ਦਾ ਇਹ ਵਿਚਾਰ ਭੈਣ ਇੱਕ ਮੰਜੇ ਤੇ ਪਈ ਆ ਉਹਨੂੰ ਕਈ 2 3 4 ਸਾਲ ਹੋ ਗਏ ਮੰਜੇ ਤੇ ਪਈ ਨੂੰ ਕੱਲੀ ਮਾਰ ਰਹੀ ਜਿਹੜੀ ਕਮਾਉਣ ਵਾਸਤੇ ਤੇ ਹੁਣ ਆਪਣੇ ਫੌਜ ਦੇ ਅਧਿਕਾਰੀਆਂ ਨੂੰ ਖੁਦ ਆਪ ਤੱਕ ਆ ਮਾ ਠੀਕ ਅਜੇ ਸਾਨੂੰ ਤਾਂ ਸਿਰਫ ਮੌਤ ਦੀ ਸੂਚਨਾ ਦਿੱਤੀ ਉਹਨਾਂ ਨੇ ਸਵੇਰ ਤੋਂ ਤੇ ਉਸ ਤੋਂ ਬਾਅਦ ਵਿੱਚ ਸਾਨੂੰ ਪੱਕਾ ਇਹ ਵੀ ਨਹੀਂ ਪਤਾ ਵੀ ਡੈੱਡ ਬੋਡੀ ਕਿੰਨੇ ਵਜੇ ਆ ਰਹੀ ਆ ਕੀ ਗੱਲ ਬਾਤ ਆ ਸਾਨੂੰ ਤਾਂ ਕੋਈ ਪੱਕੀ ਇਹ ਵੀ ਸੂਚਨਾ ਨਹੀਂ ਲੋਕਲ ਅਧਿਕਾਰੀ ਥਾਣੇ ਦੇ ਪੁਲਿਸ ਦੇ ਜਾਂ ਹੋਰ ਅਧਿਕਾਰੀ ਸਾਨੂੰ ਪੁੱਛ ਰਹੇ ਨੇ ਸਾਨੂੰ ਹਜੇ ਕੋਈ ਪੱਕਾ ਸਾਨੂੰ ਕੋਈ ਕੰਫੀਡੈਂਸ ਨਹੀਂ ਹੈਗਾ ਵੀ ਅੱਜ ਡੈੱਡ ਬੋਡੀ ਅੱਜ ਆਉਣੀ ਹੈ ਕੱਲ ਆਉਣੀ ਹੈ ਹੁਣ ਕਹਦੋ ਕਿ ਤੁਸੀਂ ਕੱਟ ਕੇ ਗਿਆ ਸੀ ਹੁਣ ਅਜ ਲੱਗਾ 1.5 ਮਹੀਨਾ ਹੋ ਗਿਆ ਜੀ ਛੁੱਟੀ ਕੱਟ ਕੇ ਗਿਆ ਜੀ ਆਪਣਾ ਮਕਾਨ ਦਿਆਂ ਨੇ ਉਹਨੋਂ ਆਹ ਭਰ ਕੇ ਗਿਆ ਸੀ ਵੀ ਮੈਂ ਫੇਰ ਵੀ ਛੁੱਟੀ ਮਨਜ਼ੂਰ ਹੋ ਗਈ ਸੀ ਵੀ ਹੁਣ ਮੈਂ ਆ ਕੇ ਮਕਾਨ ਪਾਉਂਗਾ ਆਪਣਾ ਤੇ ਘਰ 'ਚ ਮੈਰਿਜ ਰੱਖੀ ਹੋਈ ਆ ਵਿਆਹ ਰੱਖਿਆ ਹੋਇਆ ਜਿਹੜਾ ਮੇਰਾ ਇੱਕ ਭਾਈ ਫੌਜ ਦੇ ਵਿੱਚ ਸੀਗਾ ਉਹਦੇ ਬੇਟੀ ਦਾ ਵਿਆਹ ਰੱਖਿਆ ਉਹ ਉਹਦੀ ਡੈਥ ਹੋ ਗਈ ਸੀ ਉਰੇ ਆ ਕੇ ਪਿੰਡ ਆ ਕੇ ਅਸੀਂ ਉਹਦੇ 10-5 ਦਾ ਵਿਆਹ ਰੱਖਿਆ ਹੋਇਆ ਸੀਗਾ ਇਹ ਵਿਆਹ ਦੀਆਂ ਤਿਆਰੀਆਂ ਬੱਚਾ ਕਰਦਾ ਫਿਰਦਾ ਸੀ ਪਹਿਲੇ ਸਕੂਲਸ ਬੁੱਕ ਕਰਾਉਂਦੇ ਫਿਰਦੇ ਸੀ ਬੱਚੇ ਨਾਲ ਮਿਲ ਕੇ ਅਸੀਂ ਸਾਰੇ ਪਰਿਵਾਰ ਨਾਲ ਇਕੱਠੇ ਹੋ ਕੇ ਉਹ ਬੱਚੀ ਦਾ ਵਿਆਹ ਕਰਨਾ ਸੀਗਾ ਜਿਵੇਂ ਕਿ ਸਾਨੂੰ ਹਜੇ ਬਹੁਤ ਜ਼ਿਆਦਾ ਕਟਾ ਪਿਆ ਇਸ ਬੱਚੇ ਦੇ ਜਾਨ ਦਾ ਸਾਡਾ ਪਰਿਵਾਰ ਦੇ ਵਿੱਚੋਂ ਕਿ ਸਭ ਤੋਂ ਹੋਣ ਹਰ ਬੱਚਾ ਸੀ شریف ਬੱਚਾ ਸੀ ਸਭ ਤੋਂ ਜ਼ਿਆਦਾ ਇਹਦੀ ਸਿੱਤੀ ਘਰ ਚੱਲਦਾ ਸੀ ਇਹਦੀ ਸਿੱਤੀ ਪਰਿਵਾਰ ਚੱਲਦਾ ਸੀ ਸਾਡਾ